ਉੱਠ ਕੇ ਖੇਤਾਂ ਵਿੱਚ ਦੌੜ ਲਾਉਣ ਤੁਰ ਪਏ। ਹਵਾ ਦੀ ਸੌਂਦੀ ਸੌਂਦੀ ਖੁਸ਼ਬੂ ਤੇ ਮਿੱਠੀ ਮਿੱਠੀ ਸਵੇਰ ਨੇ ਮੇਰੇ ਮਨ ਨੂੰ ਤਰੋ ਤਾਜ਼ਾ ਕਰ ਦਿੱਤਾ। ਪਿੰਡ ਦੀ ਸਵੇਰ ਵੀ ਕਿੰਨੀ ਸੁਹਾਵਣੀ ਹੁੰਦੀ ਆ, ਸੱਚੀ, ਨਿਰੇ ਸਵਰਗ ਦੀ ਪੀਂਘ ਦੇ ਝੂਟੇ ਵਰਗੀ। ਲੋਕ ਸਵੇਰੇ ਉੱਠ ਕੇ ਮੂੰਹ ਹਨੇਰੇ ਕੰਮਾਂ ਨੂੰ ਚੱਲ ਪੈਂਦੇ ਨੇ। ਆ ਨਿੰਮ ਦਾ ਦਾਤਣ ਚਾਹੇ ਕਿੰਨਾ ਵੀ ਕੌੜਾ ਸੀ, ਪਰ ਮੇਰੇ ਲਈ ਮਿੱਠੀ ਮਿੱਠੀ ਸਵੇਰ ਦਾ ਮਜ਼ਾ ਹੋਰ ਵੀ ਡੂੰਘਾ ਕਰ ਗਿਆ ਏ। ਇੱਧਰ ਆ ਖੇਤ ਵਿੱਚ ਕੀ ਚੱਲ ਰਿਹਾ? ਚੱਲ ਵੀ ਮਿੱਤਰਾ, ਕੋਲ ਚੱਲ ਕੇ ਦੇਖਦੇ ਆਂ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਕੀ ਕਰਨ ਲੱਗੇ ਆ ਜੀ ਆਪਾਂ?
ਭਾਈ ਝੋਨਾ ਲਾਉਂਦੇ ਆ, ਜਿੱਦਾਂ ਇਹਦੇ ਤੋਂ ਚਾਵਲ ਨਿਕਲਦਾ, ਅਨਾਜ ਆਪਣਾ ਕਣਕ ਦੀ ਤਰ੍ਹਾਂ।
ਝੋਨਾ ਕੀ ਹੋਇਆ? ਅੱਛਾ ਅੱਛਾ, ਚੌਲ ਐ ਫਿਰ ਤਿਆਰ ਹੁੰਦੇ ਆ ਮਤਲਬ ਸਟਾਰਟਿੰਗ 'ਚ?
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਝੋਨੇ ਦੀ ਜਿੱਦਾਂ ਕਹ ਲਈਏ ਪੌਦ ਆ, ਪਨੀਰੀ ਆ।
ਹਾਂ ਹਾਂ
ਇਹਨੂੰ ਹੁਣ ਆਪਾਂ ਖੇਤ 'ਚ ਪਾਣੀ ਦੇ ਵਿੱਚ ਲਾਈ ਜਾਂਦੇ ਆ।
ਹਾਂ।
ਫਿਰ ਇਹਨੂੰ ਖਾਦ ਦਵਾਈ ਵਗੈਰਾ ਪਾਵਾਂਗੇ, ਵੱਡਾ ਹੋਊਗਾ, ਫਿਰ ਇਹਦਾ ਸਿੱਟਾ ਨਿਕਲੂਗਾ, ਦਾਣੇ ਬਣਨਗੇ।
ਅੱਛਾ ਅੱਛਾ, ਇਹ ਚੌਲ ਤਾਂ ਖਾਂਦੇ ਆ, ਹਮੇਸ਼ਾ ਖਾਂਦੇ ਰਹਿੰਦੇ ਆ, ਪਰ ਪਤਾ ਨਹੀਂ ਸੀ ਐਵੇਂ ਲੱਗਦੇ ਨੇ ਥੱਲੇ ਪਾਣੀ ਵਿੱਚ। ਹੈ ਠੀਕ ਹੈ, ਠੀਕ ਹੈ,
ਅਸੀਂ ਇੱਦਾਂ ਹੀ ਆ, ਇਹ ਜਿਹੜੀ ਚੀਜ਼ ਨਾਲ ਵਾਹ ਪਵੇ ਫੇਰ ਹੀ ਪਤਾ ਲੱਗਦਾ।
ਤਾਂ ਹੀ ਪਤਾ ਲੱਗਦਾ। ਇਹ ਪਾਣੀ ਫਿਰ ਕੀ ਕਹਿੰਦੇ ਆ, ਏਦਾਂ ਹੀ ਲਾਉਣਾ ਪੈਂਦਾ, ਪਾਣੀ ਚ ਲਾਉਣੇ ਪੈਂਦੇ ਆ?
ਜ਼ਿਆਦਾ ਤਾਂ ਜ਼ਰੂਰੀ ਇਹੀ ਆ ਵੀ ਪਾਣੀ 'ਚ ਹੀ ਲਾਉਣਾ ਪੈਂਦਾ।
ਹਾਂ ਹਾਂ
ਦੂਸਰੀ ਗੱਲ ਆ, ਹੁਣ ਇਹਦੇ ਵਿੱਚ ਪਾਣੀ ਖੜਾ ਆ, ਇਹਨੂੰ ਜੇ ਅਸੀਂ 15-20 ਮਿੰਟ ਵੀ ਰੋਜ਼ ਦਾ ਪਾਣੀ ਪਾਈਏ ਤਾਂ ਇਹਦੇ ਵਿੱਚ ਇੱਦਾਂ ਹੀ ਪਾਣੀ ਖੜਾ ਰਹਿਣਾ।
ਹਾਂ ਹਾਂ ਹਾਂ। ਅੱਛਾ,
ਠੀਕ ਹੈ, ਜਦੋਂ ਝੋਨਾ ਵੱਡਾ ਹੋਣਾ ਉਹਨੇ ਥੋੜਾ ਪਾਣੀ ਪੀਣ ਲੱਗਣਾ।
ਮੈਂ ਦੇਖਾਂ ਜੀ ਕਰਕੇ ਫਿਰ।
ਵੀਰੇ ਦੇਖ ਲਾ, ਤੇਰੇ ਲੱਤਾਂ ਲੱਤਾਂ ਪੈਰ ਲਿਬੜ ਜਾਣੇ ਆ ਸਾਰੇ, ਗਾਰਾ ਬਹੁਤ ਆ ਦੇਖ ਕੇ।
ਉਹ ਕੋਈ ਟੈਨਸ਼ਨ ਨਹੀਂ ਜੀ ਹੁਣ, ਉਹ ਕੋਈ ਆ ਮੌਕਾ ਥੋੜਾ ਬਾਰ-ਬਾਰ ਮਿਲਣਾ, ਬਸ ਤੁਸੀਂ ਮੈਨੂੰ ਗਾਈਡ ਕਰਦੇ ਰਹੋ।
ਹਾਂ
ਹੈ
ਗਾਈਡ ਆ ਜਾਓ ਜੀ, ਦੇਖ ਲਓ।
ਪੁੱਛਣ ਤੇ ਪਤਾ ਚੱਲਿਆ ਕਿ ਝੋਨੇ ਦੀ ਬਿਜਾਈ ਕਰ ਰਹੇ ਨੇ। ਸਦਕੇ ਜਾਈਏ ਇਹਨਾਂ ਕਿਸਾਨਾਂ ਤੇ, ਜੋ ਸਵੇਰ ਤੋਂ ਧੁੱਪਾਂ ਛਾਵਾਂ ਝੱਲ ਕੇ ਸਾਰੇ ਦੇਸ਼ ਲਈ ਅੰਨ ਉਗਾਉਂਦੇ ਨੇ। ਵਾਕਈ ਕਿੰਨੀ ਮਿਹਨਤ ਵਾਲਾ ਕੰਮ ਹੈ। ਝੋਨੇ ਲਾਉਣ ਦਾ ਜੋ ਸਵਾਦ ਆਇਆ ਨਾ, ਮੈਂ ਬਿਆਨ ਨਹੀਂ ਕਰ ਸਕਦਾ। ਬੇਸ਼ੱਕ ਮੈਂ ਲਾਇਆ ਘੱਟੇ ਟਾਈਮ ਸੀ ਉੱਥੇ, ਪਰ ਨਜ਼ਾਰਾ ਆ ਗਿਆ। ਇਹ ਧਰਤੀ ਮਾਂ ਦੇ ਲਾਲ ਜੋ ਦਿਨ ਰਾਤ ਮਿਹਨਤ ਵਿੱਚ ਲੱਗੇ ਰਹਿੰਦੇ ਨੇ, ਫਿਰ ਵੀ ਕਿੰਨੇ ਖੁਸ਼ ਰਹਿੰਦੇ ਨੇ। ਰੱਬ ਕਰੇ ਇਹ ਹਮੇਸ਼ਾ ਐਦਾਂ ਹੀ ਖੁਸ਼ ਰਹਿਣ ਤੇ ਇਹਨਾਂ ਦੀ ਬਰਕਤ ਵਿੱਚ ਵਾਧੇ ਹੁੰਦੇ ਰਹਿਣ।
ਚਲੋ ਭਾਜੀ, ਆਪਣਾ ਤਾਂ ਕੰਮ ਪੂਰਾ ਹੋ ਗਿਆ ਜੀ। ਸ਼ੌਂਕ ਕਰਨਾ ਸੀ ਪੂਰਾ, ਸ਼ੌਂਕ ਪੂਰਾ ਹੋ ਗਿਆ ਆਪਣਾ। ਮੈਨੂੰ ਇਹ ਦੱਸੋ ਹੁਣ ਮੇਰੇ ਹੱਥ ਪੈਰ ਲਿਬੜ ਗਏ ਆ, ਕਿੱਥੇ ਧੋਵਾਂ ਮੈਂ?
ਹੱਥ ਪੈਰ ਮੋਟਰ ਚੱਲਦੀ ਆ ਆਪਣੀ, ਮੋਟਰ ਤੇ ਚਲੇ ਚੱਲੋ, ਉੱਥੇ ਧੋ ਲਓ।
ਹਾਂ ਹਾਂ, ਚਲੋ ਇਹ ਵੀ ਗੱਲ ਠੀਕ ਹੈ, ਤੁਸੀਂ ਲੱਗੇ ਰਹੋ ਜੀ ਫਿਰ, ਚੌਲ ਵੀ ਖਾਣੇ ਆਪਾਂ, ਤੁਸੀਂ ਨਾ ਰੁਕਿਓ।
ਹਾਂਜੀ ਚੰਗਾ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ,
ਚੰਗਾ ਭਾਜੀ, ਸਤਿ ਸ੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਲੈ ਵੀ ਸੱਜਣਾ, ਝੋਨਾ ਤਾਂ ਬਹੁਤ ਲਾ ਲਿਆ ਹੁਣ ਤੋਂ, ਹੁਣ ਮੋਟਰ ਤੇ ਨਹਾਉਣ ਦਾ ਲੁਤਫ ਉਠਾਉਂਦੇ ਆ। ਖੇਤ ਵਿੱਚ ਮੋਟਰ ਤੇ ਨਹਾਉਣ ਦਾ ਜੋ ਨਜ਼ਾਰਾ ਹੈ ਨਾ ਬਾਈ, ਉਹ ਕਿਸੇ ਸੌਗਾਤ ਤੋਂ ਘੱਟ ਨਹੀਂ। ਵਾਹ, ਕੀ ਬਾਤ ਹੈ, ਧੰਨ ਧੰਨ ਹੋ ਗਈ ਮਿੱਤਰਾ। ਇਹਨਾਂ ਨਿੱਕੇ ਨਿੱਕੇ ਦੋਸਤਾਂ ਨਾਲ ਨਹਾਉਣ ਦਾ ਜੋ ਲੁਤਫ ਤੇ ਮਸਤੀ ਕਰਨ ਦਾ ਮਜ਼ਾ ਅੱਜ ਆਇਆ ਨਾ, ਮੈਨੂੰ ਪੂਰੀ ਜ਼ਿੰਦਗੀ ਵਿੱਚ ਕਦੇ ਨਹੀਂ ਆਇਆ ਹੈਗਾ। ਤੇ ਜਿਹੜਾ ਮਜ਼ਾ ਮੋਟਰ ਤੇ ਨਹਾਉਣ ਦਾ, ਉਹ ਸ਼ਹਿਰ ਦੇ ਵਿੱਚ ਵਾਟਰ ਪੂਲ ਤੇ ਨਹਾਉਣ ਦਾ ਤਾਂ ਕਦੇ ਵੀ ਨਹੀਂ ਆ ਸਕਦਾ। ਉਹ ਗੁਰਜੀਤ ਸਿਆਂ, ਹੁਣ ਬੜਾ ਸੈਂਟੀ ਨਾ ਹੋਈ ਜਾ, ਚੱਲ ਨਿਕਲ ਤੇ ਥੋੜਾ ਪਿੰਡ ਵੀ ਘੁੰਮ ਲਈਏ ਹੁਣ ਆਪਾਂ। ਠੰਡੇ ਠੰਡੇ ਪਾਣੀ ਦੀਆਂ ਫੁਹਾਰਾਂ ਲੈਣ ਤੋਂ ਬਾਅਦ ਬਾਈ ਨੂੰ ਧੰਨਵਾਦ ਕਹਿ ਕੇ ਮੈਂ ਤੁਰ ਪਿਆ ਪਿੰਡ ਦੀਆਂ ਗਲੀਆਂ ਘੁੰਮਣ।
ਚੰਗਾ ਭਾਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਰਾਤ ਨੂੰ ਇੱਥੇ ਰੁਕਣ ਲਈ ਥਾਂ ਦਿੱਤੀ।
ਤੁਸੀਂ Bilga ਵਿੱਚ ਪਹੁੰਚੇ, ਪਿੰਡਾਂ ਦੀ ਜਾਣਕਾਰੀ ਇਕੱਤਰ ਕਰਦੇ ਕਰਦੇ ਅੱਜ ਸਾਡੇ ਕੋਲ ਰਾਤ ਰੁਕੇ ਆ। ਅਸੀਂ ਤੁਹਾਡੀ ਜਿੰਨੀ ਵੀ ਸੇਵਾ ਕਰ ਸਕੇ ਹਾਂ ਮਹਿਮਾਨਵਾਦੀ ਵਿੱਚ।
Thank you sir. ਮੈਨੂੰ ਇਹ ਦੱਸੋ ਵੀ ਆਪਣਾ ਮੌ ਸਾਹਿਬ ਗੁਰਦੁਆਰਾ ਸਾਹਿਬ ਕਿਵੇਂ ਜਾਵਾਂ ਇੱਥੋਂ?
ਇੱਥੋਂ ਮੌ ਸਾਹਿਬ ਲਗਭਗ 2 ਕਿਲੋਮੀਟਰ ਆ, ਇੱਥੋਂ ਤੁਸੀਂ ਪੈਦਲ ਜਾ ਸਕਦੇ ਆ, ਟਹਿਲਦੇ ਟਹਿਲਦੇ ਨਜ਼ਦੀਕ ਹੀ ਹੈਗਾ।
ਚਲੋ ਠੀਕ ਹੈ, ਚੰਗਾ ਜੀ, ਫਿਰ ਮਿਲਾਂਗੇ ਆਪਾਂ।
ਓਕੇ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ। ਹਾਂਜੀ,
ਸਤਿ ਸ਼੍ਰੀ ਅਕਾਲ।
ਗਲੀਆਂ ਨੂੰ ਨਿਹਾਰਦਾ ਮੈਂ ਵੰਨ ਸੁਵੰਨੇ ਨਜ਼ਾਰਿਆਂ ਦਾ ਆਨੰਦ ਲੈ ਰਿਹਾ ਹਾਂ। ਕਿਤੇ ਮੱਝ ਮਸਤੀ ਨਾਲ ਪੱਠੇ ਖਾ ਰਹੀ ਹੈ ਤੇ ਇੱਧਰ ਇੰਦਰ ਦੇਵ ਜੀ ਵੀ ਆਪਣੇ ਤੇ ਪੂਰੇ ਮਿਹਰਬਾਨ ਲੱਗਦੇ ਆ ਅੱਜ। ਮੱਠੀ ਮੱਠੀ ਰਿਮਝਿਮ ਨੇ ਗਲੀਆਂ ਘੁੰਮਣ ਦਾ ਮਜ਼ਾ ਦੁੱਗਣਾ ਚੌਗਣਾ ਕਰ ਦਿੱਤਾ ਮੇਰੇ ਲਈ। ਆ ਬਾਪੂ ਜੀ ਕੀ ਕਰਨ ਲੱਗੇ ਹੋਏ ਨੇ?
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਬਣਾਉਣ ਲੱਗਿਆ ਜੀ ਇਹ?
ਇਹ ਬਿਸਕੁਟ ਬਣਨ ਲੱਗਾ ਜੀ।
ਬਿਸਕੁਟ ਬਣਾਉਣ ਲੱਗਿਆ? ਤੇ ਆਹ ਕੀ ਕੀਤਾ ਹੋਇਆ?
ਹਾਂ, ਬਿਸਕੁਟ। ਇਹ ਆਟਾ, ਖੰਡ ਕੇ ਦੁੱਧ, ਇਹਦੇ ਮਿਕਸ ਕਰਕੇ ਫਿਰ ਇਹ ਉਹਦੇ ਫੱਟੇ
ਹਾਂ, ਅੱਛਾ,
ਬਾਪੂ ਜੀ ਨਾਲ ਗੱਲ ਕਰਨ ਤੋਂ ਪਤਾ ਲੱਗਿਆ ਕਿ ਇਹ ਬਿਸਕੁਟ ਤੇ ਬ੍ਰੈਡ ਬਣਾ ਰਹੇ ਨੇ।
ਹਾਂ
ਹਜ਼ਾਰਾਂ ਸਾਲ ਪੁਰਾਣੀ ਟੈਕਨੀਕ ਨੂੰ ਇਹ ਲੋਕ ਅੱਜ ਵੀ ਉਦਾਂ ਹੀ ਵਰਤ ਰਹੇ ਨੇ। ਕਮਾਲ ਹੈ ਯਾਰ।
ਜੀ ਕਿ
ਇਹ ਆਪਣੇ ਵਾਸਤੇ ਲੋਕ ਲੈ ਜਾਂਦੇ ਆ।
ਅੱਛਾ, ਇੱਥੋਂ ਖਰੀਦ ਕੇ ਲੈ ਕੇ ਜਾਂਦੇ।
ਹਾਂ, ਠੀਕ ਹੈ, ਲੈ ਕੇ ਜਾਂਦੇ।
ਆਪਣੇ ਵਿਰਸੇ ਨਾਲ ਦਿਲੋਂ ਜੁੜੇ ਇਹਨਾਂ ਲੋਕਾਂ ਨੂੰ ਮੈਂ ਸੱਚੀ ਦਿਲੋਂ ਸਲਾਮ ਕਰਦਾ ਹਾਂ।
ਤੇ ਕਿੰਨੇ ਚਿਰ ਤੋਂ ਕੰਮ ਕਰਦੇ ਹੋ ਇਹ?
ਸਾਨੂੰ ਤਾਂ ਬਹੁਤ ਚਿਰ ਹੋਇਆ, 40-45 ਸਾਲ ਹੋ ਗਏ।
ਉਹ ਪਿੱਛੇ ਕੀ ਕਰਨ ਲੱਗੇ ਹੋਏ ਆ
ਉੱਥੇ ਬ੍ਰੈਡ ਬਣਾਈ ਦੀ ਹੈ।
ਤੁਸੀਂ? ਆ ਬਣਾਓ, ਮੈਂ ਫਿਰ ਇਹਨੇ ਬ੍ਰੈਡ ਛਕਦਾ ਉੱਧਰ ਜਾ ਕੇ।
ਹਾਂਜੀ ਹਾਂਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਗਏ ਤਿਆਰ ਬ੍ਰੈਡ?
ਹਾਂਜੀ ਹਾਂਜੀ।
ਅੱਛਾ, ਦਿਖਾਓ ਤਾਂ ਫਿਰ ਟੇਸਟ ਕਰੀਏ।
ਹਾਂਜੀ, ਕਰੋ।
ਕਿੰਨੀਆਂ ਟਰੇ ਅੰਦਰ ਕਰ ਦਿੰਦੇ ਹੋ?
ਰੱਖ ਹੋ ਜਾਣੀ ਆ 12 13 ਭਾਜੀ।
ਅੱਛਾ ਜੀ।
ਹਾਂਜੀ।
ਪੂਰੀ ਮਿਹਨਤ ਨਾਲ ਕੰਮ ਕਰਦੀ ਇਸ ਔਰਤ ਨੂੰ ਦੇਖ ਕੇ ਮੇਰਾ ਮਨ ਬੜਾ ਹੀ ਖੁਸ਼ ਹੋਇਆ।
ਖਾਸੀ ਵੱਡੀਆਂ ਭੱਠੀਆਂ, ਰੋਜ਼ ਸਾਫ ਸਫਾਈ ਕਰਦੇ ਆ ਜੀ?
ਹਾਂਜੀ। ਹਾਂਜੀ ਹਾਂਜੀ ਭਾਜੀ।
ਆਹ ਤੁਸੀਂ ਉਹ ਕਰਨ ਲੱਗੇ ਹੋ,
ਇਹ ਵੇਲਦੇ ਪਏ ਆ।
ਹਾਂਜੀ, ਅਸੀਂ ਕੁਕਿੰਗ ਕੱਢ ਰਹੇ ਹਾਂ।
ਉੱਪਰ ਪਾਉਂਦੇ ਹੋ ਉਹਦੇ ਵਿੱਚ ਆਟਾ?
ਹਾਂਜੀ, ਇਹ ਮਸ਼ੀਨ ਉਹਦੇ ਵਿੱਚ ਪਾਈ ਦੀ ਹੈ।
ਚੰਗਾ ਜੀ, ਧੰਨਵਾਦ। ਹਾਂਜੀ ਹਾਂ, thank you ਜੀ।
ਸੂਰਜ ਦੇਵਤਾ ਨੂੰ ਸਤਿ ਸ਼੍ਰੀ ਅਕਾਲ ਕਹਿ ਕੇ ਆਪਾਂ ਵੀ ਤੁਰ ਪਏ ਪਿੰਡ ਦੀਆਂ ਗਲੀਆਂ ਨੂੰ ਘੁੰਮਣ। ਕੰਮਾਂ ਕਾਰਾਂ ਦੀ ਦੌੜ ਤੇ ਭੱਜ ਨੱਠ ਵਿੱਚ ਇਹ ਲੋਕੀ ਕਿੰਨੇ ਮਸ਼ਰੂਫ ਹਨ ਤੇ ਕੰਮ ਦੀ ਚਿੰਤਾ ਇਹਨਾਂ ਦੇ ਚਿਹਰਿਆਂ ਤੇ ਸਾਫ਼ ਝਲਕਦੀ ਹੈ। ਚੌਂਕ ਤੇ ਖਲੋ ਕੇ ਇਹ ਨਜ਼ਾਰਾ ਮੈਂ ਆਪਣੀਆਂ ਅੱਖਾਂ ਨਾਲ ਵੇਖ ਰਿਹਾ ਹਾਂ। ਇੰਜ ਜਾਪਦਾ ਏ ਜਿਵੇਂ ਮੈਂ ਕਿਸੇ ਆਸ਼ਚਰਮਈ ਦੁਨੀਆ ਵਿੱਚ ਪਹੁੰਚ ਗਿਆ ਹੋਵਾਂ। ਤੁਰਦਾ ਤੁਰਦਾ ਮੈਂ ਜਾ ਪਹੁੰਚਿਆ ਉਸ ਪਵਿੱਤਰ ਧਰਤੀ ਤੇ ਜਿੱਥੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨ ਪਏ ਸਨ। ਇੱਥੇ ਗੁਰੂ ਸਾਹਿਬ ਤੇ ਮਾਤਾ ਗੰਗਾ ਦੇਵੀ ਜੀ ਦਾ ਵਿਆਹ ਹੋਇਆ ਸੀ। ਤੇ ਜੀ ਇਹ ਉਹ ਜਗ੍ਹਾ ਹੈ ਜਿੱਥੇ ਗੁਰੂ ਸਾਹਿਬਾਨ ਜੀ ਦੇ ਆਨੰਦ ਕਾਰਜ ਹੋਏ ਸਨ। ਗੁਰਦੁਆਰਾ ਮੌ ਸਾਹਿਬ ਵਿੱਚ ਮੱਥਾ ਟੇਕਣ ਤੋਂ ਬਾਅਦ ਮੈਂ ਚੱਲ ਪਿਆ ਆਪਣੀ ਅਗਲੀ ਮੰਜ਼ਲ ਵੱਲ। ਗਲੀਆਂ ਦਾ ਲੁਤਫ ਲੈਂਦਾ ਜਾਂਦਾ ਮੈਂ ਮਨ ਹੀ ਮਨ ਸੋਚ ਰਿਹਾ ਸੀ ਕਿ ਅੱਗੇ ਕਿਹੜਾ ਨਜ਼ਾਰਾ ਵੇਖਣ ਨੂੰ ਮਿਲੇਗਾ।
ਭਾਈ ਚਾਲਾ ਖੇਡਦੇ ਆ ਜੀ।
ਅੱਛਾ ਯਾਰ, ਇਹ ਕਿਹੋ ਜਿਹੀ ਗੇਮ ਹੈ ਜੀ?
ਇਹ ਜਿੱਦਾਂ ਜੀ ਬਾਂਸ ਦੀਆਂ ਬਣਾਈਆਂ ਹੁੰਦੀਆਂ ਜੀ ਇਹ।
ਹਾਂ, ਹਾਂਜੀ ਹਾਂ।
ਜਿੱਦਾਂ ਆਪਾਂ ਲੁੱਡੋ ਖੇਡਦੇ ਆ, ਇਹ ਵੀ ਉਸ ਤਰ੍ਹਾਂ ਦੀ ਗੇਮ ਹੁੰਦੀ ਆ ਜੀ।
ਮੇਰੇ ਪਿੰਡ ਦੀਆਂ ਗਲੀਆਂ, ਮੇਰੇ ਪਿੰਡ ਦੀਆਂ ਗਲੀਆਂ।
ਪਿੰਡ Bilga ਤਾਂ ਘੁੰਮ ਲਿਆ ਹੁਣ ਮਿੱਤਰਾ, ਹੁਣ ਚੱਲਦੇ ਆਂ ਪਿੰਡ ਰੁੜਕਾ ਨੂੰ। ਕੀ ਤੋਂ ਪਤਾ ਕਰੀਏ ਰਸਤੇ ਦਾ? ਉਹਨਾਂ ਮਿੱਤਰਾਂ ਤੋਂ ਪੁੱਛਦੇ ਆਂ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਭਾਜੀ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਜੀ ਵਧੀਆ। ਆਪਣਾ ਪਿੰਡ ਰੁੜਕਾ ਕਿੱਧਰ ਪੈਣਾ ਜੀ?
ਰੁੜਕਾ ਭਾਜੀ ਇਸ ਤਰ੍ਹਾਂ ਪੈਂਦਾ ਪਿੰਡ ਮੋਹਾਲੀ ਤੋਂ ਅੱਗੇ। ਹਾਂਜੀ, ਸਾਧਨ ਭਾਜੀ ਇਸ ਵੇਲੇ ਕੋਈ ਨਹੀਂ ਹੈਗਾ, ਇਸ ਵੇਲੇ ਤਾਂ ਬੱਸਾਂ ਬੁੱਸਾਂ ਸਾਰੀਆਂ ਲੰਘ ਚੁੱਕੀਆਂ ਵਾ।
ਕੀ ਸਾਧਨ ਕੀ ਆ ਜਾਣ ਦਾ ਫਿਰ?
ਆਹ ਟਰਾਲੀ ਚੱਲੀ ਭਾਜੀ, ਗਰਾਇਆਂ ਨੂੰ ਜਾਣਾ ਇਹਨਾਂ ਨੇ ਮੁੰਡਿਆਂ ਨੇ।
ਅੱਛਾ ਵੀਰੇ, ਤਾਰ ਦੂੰਗਾ ਫਿਰ ਮੈਨੂੰ ਉੱਥੇ ਤੱਕ? ਵੀਰੇ ਜ਼ਰੂਰ ਤਾਰਾਂਗੇ। ਚੱਲ ਯਾਰ, ਆਹ ਵਧੀਆ ਕੀਤਾ। ਤੇ ਆਹ ਟਰਾਲੀਆਂ ਬਹੁਤ ਖੜੀਆਂ ਉਰੇ, ਕਿਵੇਂ?
ਟਰਾਲੀਆਂ ਭਾਜੀ ਬਣਾਈ ਦੀਆਂ ਆਪਾਂ, ਪੰਜਾਬ ਤੋਂ ਸਭ ਤੋਂ ਮਸ਼ਹੂਰ ਟਰਾਲੀ ਬਣਾਉਂਦੇ ਆ ਭਾਈ। ਸਾਰਾ ਅੰਦਰ ਮੈਨੂਫੈਕਚਰਿੰਗ ਸਾਰੀ ਆਪਣੀ ਆਪ ਤਿਆਰ ਕਰਦੇ ਆ ਭਾਜੀ।
ਗੁੱਡ ਯਾਰ, ਗੁੱਡ। ਚਲੋ ਆ ਵੀ ਬਹੁਤ ਵੱਡੀ ਟਰਾਲੀ ਆ ਨਾ ਤੇਰੀ।
ਇਹ ਭਾਜੀ ਪੰਜਾਬ ਦੀ ਸਭ ਤੋਂ ਵੱਡੀ ਟਰਾਲੀ ਆ, ਸਭ ਤੋਂ ਵੱਧ ਗੰਨਾ ਚੱਕਦੀ ਆ।
ਚਲੋ ਚਲੋ ਚੰਗਾ ਯਾਰ, ਮਿਹਰਬਾਨੀ ਵੀਰੇ। ਚੱਲੀਏ ਵੀਰੇ ਆਪਾਂ ਫਿਰ ਆਪਾਂ। ਚਲੋ ਧੰਨਵਾਦ ਜੀ।
ਓਕੇ ਭਾਜੀ।
ਮੇਰੇ ਜਹਾਜ਼ ਨੇ ਟੇਕ ਆਫ ਕੀਤਾ ਪਿੰਡ ਰੁੜਕਾ ਲਈ, ਮੇਰਾ ਮਤਲਬ ਮੇਰੇ ਟਰੈਕਟਰ ਨੇ।
ਡੀਐਸਪੀ ਕੀ ਚੀਜ਼ ਆ?
ਇਹ ਵੀ ਇਦਾਂ ਹੀ ਆ ਜਿੱਦਾਂ ਪਲਾਹਾ ਆ।
ਟਰਾਲੀਆਂ ਬਣਾਉਂਦੇ ਆ। ਫਿਰ ਆਪਣਾ ਟਰੈਕਟਰ ਦੀ ਸਾਂਭ ਸੰਭਾਲ ਕਿਵੇਂ ਰੱਖਦੇ ਹੋ?
ਸਾਂਭ ਸੰਭਾਲ ਵੀਰੇ ਚਮਕਾ ਕੇ ਰੱਖੀਦਾ ਪੂਰਾ, ਧੋ ਧਾ ਕੇ ਸਾਫ ਸਫਾਈ ਰੱਖੀਦਾ ਪੂਰਾ ਟਰੈਕਟਰ ਦਾ।
ਅੱਛਾ, ਸਰਵਿਸ ਫਿਰ ਕਰਾਉਂਦੇ ਨੇ ਟਾਈਮ ਨਾਲ?
ਸਰਵਿਸ ਸ਼ਹਿਰੋਂ ਕਰਾਈਦੀ ਆ ਤੇ ਇੰਜਣ ਆਇਲ ਸ਼ੈਲਰ ਮੁੱਲਾ ਦਾ ਪਾਈਦਾ ਆ, ਬਹੁਤ ਵਧੀਆ ਆ, ਤਾਂ ਇੰਜਣ ਵੀ ਵਧੀਆ ਰਹਿੰਦਾ ਆ, ਭੱਜਦਾ ਪੂਰਾ ਟਰੈਕਟਰ।
ਸ਼ੈਲਰ ਮੁੱਲਾ ਦੀ ਟੌਰ ਆ ਯਾਰ ਹਰ ਪਾਸੇ ਹੈ।
ਹਾਂਜੀ, ਬਹੁਤ ਵਧੀਆ ਤੇਲ ਆ ਜੀ।
ਖੁੱਲੇ ਨਜ਼ਾਰਿਆਂ ਦਾ ਆਨੰਦ ਉਠਾਉਂਦਾ ਹੋਇਆ ਤੇ ਹਰੀਆਂ ਭਰੀਆਂ ਫਸਲਾਂ ਨੂੰ ਦੇਖਦਾ ਹੋਇਆ ਟਰੈਕਟਰ ਵਾਲੇ ਨਾਲ ਗੱਲਾਂ ਕਰਦੇ ਕਰਦੇ ਪਤਾ ਹੀ ਨਹੀਂ ਲੱਗਿਆ ਕਦੋਂ ਮੇਰਾ ਜਹਾਜ਼ ਪਿੰਡ ਰੁੜਕਾ ਵਿੱਚ ਲੈਂਡ ਵੀ ਕਰ ਗਿਆ।
ਆ ਗਿਆ ਵੀਰੇ ਰੁੜਕਾ ਕਲਾਂ ਤੇ ਰਾਹ ਜਾ ਰਿਹਾ ਰੁੜਕੇ ਨੂੰ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਤੁਸੀਂ ਇੱਧਰ ਦੀ ਜਾ ਸਕਦੇ ਤੇ ਅਸੀਂ ਹੁਣ ਚੱਲਦੇ ਗਾਹਾਂ ਨੂੰ।
ਚਲੋ ਚੰਗਾ ਯਾਰ, ਬਹੁਤ ਮਿਹਰਬਾਨੀ, ਧੰਨਵਾਦ ਵੀਰੇ।
ਠੀਕ ਹੈ, ਠੀਕ ਹੈ।
ਹੈ ਓਕੇ ਜੀ, ਸਤਿ ਸ਼੍ਰੀ ਅਕਾਲ।
ਟਰੈਕਟਰ ਵਾਲੇ ਨੂੰ ਅਲਵਿਦਾ ਕਹਿ ਕੇ ਮੈਂ ਤੁਰ ਪਿਆ ਜੀ ਪਿੰਡ ਦੇ ਰਾਹ ਵੱਲ ਨੂੰ।